धूप के कारण अलाउ नहीं है ना।
अरे लोकल हो दूर हो वो बात नहीं कर रहे, वैसे बात कर रहे हैं। बात तो ये कर रहे हैं अभी।
जालियां ला रखी है।
तो नहीं
हम भी गर्मी में रुके हुए हैं बेटा। गाँव कौन सा वैसे है? तो बोलना बेटा।
मेरे को निकाल दीजिए।
ਜਾਲੀਆਂ ਚਲਾਨ ਕਰਦੇ ਸ਼ੌਕ ਇਹਨਾਂ ਦਾ। ਜਾਲੀਆਂ ਚਲਾਨ ਕਰਦਾ।
कराइए ना।
लगा सकते हो, जब चलोगे तब उतारनी पड़ेगी, ठीक है ना?
उसके लिए आप लगा सकते के
कभी भी लगा सकते हो आप, पार्किंग में लगा सकते हो। जब गाड़ी खड़ी है आपकी, रुकी है, लगाओ।
वैसे मैं भी गवर्नमेंट।
नहीं बेटा, मैं बता रहा हूँ आपको, मैंने मैं आपको इंस्ट्रक्शन भी बता रहा हूँ क्या है, कैसे लगा सकते हो, इसका इस्तेमाल कहाँ कहाँ पे होता है, ये बता रहा हूँ आपको, ये बता रहा हूँ कहाँ के कहाँ पे इस्तेमाल होता है इन जालियों का, ठीक है बेटा?
ਨਹੀਂ, ਹਾਂ, ਇਹਦਾ ਹੈਗਾ ਜੀ ਮੇਰੀ ਗੱਲ ਤਾਂ।
ਹਾਂ, ਦੇਖੋ ਸਾਨੂੰ ਕੀ ਪਤਾ ਕਿਹਦਾ ਹੈ। ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਹਰਮਨ ਹੈ ਜੀ, ਗੁਰਤੇਜ ਸਿੰਘ ਦੇ ਨਾਮ ਤੇ ਹੋਊ।
ਕੌਣ ਹੈ ਗੁਰਤੇਜ ਸਿੰਘ ਜੀ?
ਮੇਰੇ ਪਾਪਾ ਨੇ ਜੀ।
ਅੱਛਾ, ਠੀਕ ਹੈ ਨਾ ਬੇਟਾ? ਦੇਖੋ ਹੁਣ ਸਾਨੂੰ ਪਤਾ ਲੱਗ ਗਿਆ ਬਿੱਲ ਤੁਹਾਡਾ ਦਾ, ਠੀਕ ਹੈ ਨਾ?
ਇਹ ਤਾਂ ਹੈਗਾ ਜੀ।
ਜਿਹੜਾ ਦੇਖੋ ਵਹੀਕਲ ਕਿੰਨੇ ਚੋਰੀ ਹੋ ਰਹੇ ਆ, ਹਰ ਚੀਜ਼ ਵੇਖਣਾ ਪੈਂਦਾ ਨਾ ਬੇਟਾ।
ਹਾਂਜੀ। ਨਹੀਂ ਨਹੀਂ, ਤੁਹਾਡੀ ਤੁਸੀਂ ਤਾਂ ਆਪਦੀ ਥਾਂ ਤੇ ਸਹੀ ਹੋ ਜੀ, ਜਮਾ ਸਹੀ ਹੋ ਜੀ।
ਤੁਹਾਡੇ ਲਈ ਖੜਿਆ, ਹਾਂ, ਤੁਹਾਡੇ ਕੋਲ ਖੜੇ ਆ ਬੇਟਾ, ਨਹੀਂ ਸਾਨੂੰ ਕੀ ਲੋੜ ਹੈ।
ਸਹੀ ਹੈ ਜੀ। ਇਹਦੇ ਨਾਲ ਬਸ ਆਰਸੀ ਕਰਕੇ ਇਸ਼ੂ ਸੀਗਾ ਕਿਉਂਕਿ ਉਹ ਕਿਸ਼ਤਾਂ ਤੇ ਨਾ ਆਰਸੀ ਨਹੀਂ ਹੈਗੀ।
ਜਾਓ।
ਠੀਕ ਹੈ ਸਰ।
ਅ, ਹਾਂਜੀ ਸਰ, ਅੱਜ ਜਿਹੜੇ ਚਲਾਨ ਕਰ ਰਹੇ ਹੋ ਤੁਸੀਂ, ਕਿੱਥੇ ਕਿਹੜੀ ਲੋਕੇਸ਼ਨ ਤੇ ਨਾਕਾ ਲਾਇਆ ਹੋਇਆ ਹੈ?
ਸਾਡਾ ਇੱਥੇ ਮਾਡਲ ਟਾਊਨ ਦੇ ਵਿੱਚ ਪੀਸੀਆਰ ਵੱਲੋਂ ਚੈਕਿੰਗ ਚੱਲ ਰਹੀ ਹੈ। ਟੂ ਵੀਲਰ ਤੇ ਫੋਰ ਵੀਲਰ ਜਿਨ੍ਹਾਂ ਨੇ ਜਾਲੀਆਂ ਜੁਲੀਆਂ ਲਗਾ ਰੱਖੀਆਂ, ਉਹਨਾਂ ਦੇ ਵਿੱਚ ਚਲਾਨ ਕਰ ਰਹੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਨਹੀਂ ਪੂਰੇ ਮੋਟਰਸਾਈਕਲ ਵਹੀਕਲਾਂ ਦੇ, ਟੂ ਵੀਲਰਾਂ ਦੇ, ਉਹਨਾਂ ਦੇ ਵਿੱਚ ਚਲਾਨ ਕਰਨ ਦੇ ਚੈਕਿੰਗ ਚੱਲ ਰਹੀ ਹੈ ਜੀ ਸਾਰੇ ਬਠਿੰਡੇ 'ਚ।
ਜਿਹੜੇ ਜਾਲੀਆਂ ਲਾ ਕੇ ਘੁੰਮਦੇ ਆ ਗੱਡੀਆਂ 'ਚੋਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਜੇ ਕਿੱਥੇ ਕਿੱਥੇ ਆਪਾਂ ਜਾਲੀਆਂ ਵਰਤ ਸਕਦੇ ਆ ਉਹਦੇ ਬਾਰੇ?
ਦੇਖੋ, ਜਿਹੜੀ ਵੀ ਤੁਸੀਂ ਜਾਲੀ ਲਾ ਸਕਦੇ ਹੋ, ਇਹ ਪਾਰਕਿੰਗ ਦੇ ਵਿੱਚ ਲਾ ਸਕਦੇ ਹੋ ਤੁਸੀਂ। ਪਾਰਕ ਵਿੱਚ ਲਾ ਕੇ ਰੱਖੋ, ਜੋ ਚੱਲਣਾ ਔਨ the road ਜਾਣਾ, ਉਹਨੂੰ ਉਤਾਰ ਦਿਓ ਉਹਨਾਂ ਨੂੰ ਜਾਲੀਆਂ ਨੂੰ।
ਤੇ ਜਿਹੜੇ ਟੂ ਵੀਲਰਾਂ ਤੇ ਮੂੰਹ ਬੰਨ੍ਹ ਕੇ ਸਫ਼ਰ ਕਰਦੇ ਆ ਜਾਂ ਕੋਈ ਉਹਨਾਂ ਵਾਸਤੇ ਕੋਈ ਅ, ਅ, ਆਇਆ ਕੋਈ ਨਵਾਂ ਰੂਲ ਕੋਈ?
ਉਹ ਦੇਖੋ ਜੀ, ਉਹ ਅਸੀਂ ਦੇਖ ਲੈਂਦੇ ਆ, ਰੋਕ ਲੈਂਦੇ ਆ। ਜੇ ਉਹਨੂੰ ਕਿਸੇ ਟਾਈਮ ਕਿਸੇ ਕੋਈ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੁੰਦੀ ਆ, ਉਹਦੇ ਲਈ ਕਰ ਦਿੰਦੇ ਆ। ਅਦਰਵਾਈਜ਼ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ ਤੁਸੀਂ, ਇਹ ਬੰਦ ਕਰੋ।
ਉਹਨਾਂ ਦਾ ਵੀ ਚਲਾਨ ਹੋਵੇਗਾ ਕਿ ਜ- ਜ- ਜਿਹੜੇ ਮੂੰਹ ਬੰਨ੍ਹ ਕੇ ਸਫ਼ਰ ਕਰਦੇ?
ਚਲਾਨ ਦੇ ਜੇ ਕਾ- ਹੋ- ਹੋ- ਹੋਣਾ ਚਾਹੀਦਾ ਜੀ ਫਿਰ ਤਾਂ। ਜੇ ਇਹ ਜਿਹਾ ਕੋਈ ਵਾ- ਵੱਧ ਤੋਂ ਵੱਧ ਕਰਨਗੇ ਲੋਕ, ਫਿਰ ਉਹ ਜਿਹੇ ਅਸੀਂ ਚਲਾਨ ਵਰਤੋਂ ਲਿਆਵਾਂਗੇ ਆਪਦੇ।